60,000 ਤੋਂ ਲੈ ਕੇ 80,000 ਦੇ ਵਿੱਚ ਵਿੱਚ ਜੀ ਬੱਚਾ ਮਤਲਬ ਇਨਕਮ ਕਰੂਗਾ ਜੀ ਉੱਥੇ।
ਇਹ ਚੀਜ਼ ਦੀ ਜ਼ਿੰਮੇਵਾਰੀ ਜੇ ਤਾਂ ਤੁਸੀਂ ਲਓਗੇ ਤਾਂ ਵਧੀਆ ਗੱਲ ਹੈ ਕਿ ਹਾਂ ਵੀ ਕੱਲ੍ਹ ਨੂੰ ਬੱਚਾ ਗਿਆ ਵੀ ਮਹੀਨੇ ਦਾ ਘੱਟੋ ਘੱਟ
6 ਤੋਂ 7 ਮਹੀਨਿਆਂ ਦੇ ਵਿੱਚ ਬੱਚਾ ਬੇਸਿਕ ਸਿੱਖ ਜਾਂਦਾ ਜੀ।
ਓਕੇ।
ਜਦੋਂ ਬੇਸਿਕ ਸਿੱਖ ਗਿਆ ਜੀ, ਉਹਦੀ ਸੈਲਰੀ ਇਨਕਰੀਜ਼ ਤੋਂ ਪਹਿਲਾਂ ਜੀ ਐਮਬੈਸੀ ਫੀਸ ਅਸੀਂ ਭਰਾਂਗੇ ਜੀ, ਆਫਰ ਲੈਟਰ ਫੀਸ ਅਸੀਂ ਭਰਾਂਗੇ ਜੀ, ਇਨਵੀਟੇਸ਼ਨ ਫੀਸ ਅਸੀਂ ਭਰਾਂਗੇ, ਉਸ ਤੋਂ ਬਾਅਦ VFS ਦੀ ਫੀਸ ਹੋਊਗੀ ਜੀ।
ਹਾਂ ਹਾਂ ਹਾਂ, ਠੀਕ ਹੈ। ਸਾਰੇ ਭਰਾਵਾਂ ਦਾ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜਿੰਨੇ ਭਰਾ ਆਪਣੇ ਅੱਜ ਜੁੜੇ ਹੈਗੇ ਤੇ ਇਮੀਗ੍ਰੇਸ਼ਨ ਦੇ ਰਿਲੇਟਡ ਅੱਜ ਇੱਕ ਗੱਲਬਾਤ ਕਰਾਂਗੇ, ਜ਼ਰੂਰੀ ਜਾਣਕਾਰੀ ਤੁਸੀਂ ਕਹਿ ਸਕਦੇ ਹੋ। ਪਹਿਲਾਂ ਤਾਂ ਵੀਰੇ welcome ਆਪਣੇ ਚੈਨਲ ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, PB13 production ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਤੇ ਵੀਰੇ ਆਪਾਂ ਗੱਲ ਕਰੀਏ, ਪਹਿਲਾਂ ਤਾਂ ਇੰਟਰੋਡਿਊਸ ਕਰ ਦਿਓ ਵੀ ਆਪਾਂ ਕਿਸ ਮਤਲਬ ਪ੍ਰੋਪਰ ਜੇ ਕਿਸੇ ਆਪਣੇ ਭਰਾ ਨਾਲ ਆਫਿਸ ਵਿਜ਼ਿਟ ਕਰਨਾ, ਕਿੱਥੇ ਪਹੁੰਚ ਜਾਣਾ ਤੇ ਐਡਰੈਸ ਕੀ ਪੈਂਦਾ ਆਪਣਾ?
ਆਪਣਾ ਹੈਗਾ ਜੀ ਸ਼ਹਿਰ Sangrur, Barnala road, near police line, BMS overseas Sangrur ਜੀ,
ਹਾਂਜੀ, ਅੱਛਾ, BMS Overseas ਦੇ ਨਾਮ ਤੇ।
ਬੱਗੂਆਣਾ ਗੇਟ।
ਬਾਈ ਦੀ ਉਮਰ ਦੇਖ ਕੇ ਤੁਸੀਂ ਸਾਰੇ ਕਹੋਗੇ ਕਿ ਬਾਈ ਛੋਟੀ ਜਿਹੀ ਉਮਰ ਹੈ, ਕੀ ਕੰਮ ਕਾਰ ਕਰਦਾ ਹੋਊਗਾ। ਕਹਿੰਦਾ ਜੀ ਛੋਟੀ ਉਮਰ ਦੇ ਵਿੱਚ ਵੱਡੇ ਵੱਡੇ ਤਜਰਬੇ ਹੈ, ਉਹ ਗੱਲ ਆਪਾਂ ਕਹਿ ਸਕਦੇ ਹੁੰਦੇ ਹਾਂ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰੀਏ ਕਿ ਵੀ ਇਮੀਗ੍ਰੇਸ਼ਨ ਦੇ ਵਿੱਚ ਵੈਸੇ ਤਾਂ ਚਲੋ ਬਹੁਤ ਸਾਰੇ ਹੈਗੇ ਨੇਗੇ ਨਾ ਕੰਟਰੀਆਂ, ਕੰਮ ਵੀ ਕਰ ਰਹੇ ਨੇਗੇ, ਆਪਾਂ ਕਿਹੜੇ ਪ੍ਰੋਡਕਟ ਦੇ ਵਿੱਚ ਕੰਮ ਕਰ ਰਹੇ ਹੈਗੇ?
ਹੂੰ ਹੂੰ ਅਸੀਂ ਜਿਹੜਾ ਹੁਣ ਸਟਾਰਟ ਕੀਤਾ, ਅਸੀਂ ਰਸ਼ੀਆ ਦਾ ਸਟੱਡੀ ਵੀਜ਼ਾ ਸਟਾਰਟ ਕੀਤਾ, ਜਿਹੜਾ ਕਿ ਆਪਣੇ ਪੰਜਾਬ ਦੇ, ਹਰਿਆਣਾ ਦੇ ਤੇ ਰਾਜਸਥਾਨ ਦੇ ਵਿੱਚ ਜਿੰਨੇ ਵੀ ਕਲਾਇੰਟ ਨੇ ਜਾਂ ਜਿੰਨੇ ਵੀ ਏਜੰਟ ਨੇ, ਉਹਨਾਂ ਨਾਲੋਂ ਸਭ ਤੋਂ ਘੱਟ ਰੇਟ ਆਪਣਾ ਹੋਊਗਾ ਜੀ।
ਹਾਂਜੀ ਹਾਂਜੀ, ਓਕੇ।
ਹੂੰ ਹੂੰ
ਤੇ ਮੈਂ ਚਲੋ ਤੁਹਾਨੂੰ ਵਨ ਬਾਏ ਵਨ ਦੋ ਚਾਰ ਸਵਾਲ ਹੈਗੇ ਨੇ ਜਿਹੜੇ ਮਨ ਦੇ ਵਿੱਚ ਮੈਂ ਕਲੀਅਰ ਵੀ ਕਰੂੰਗਾ, ਮੇਰੇ ਨਾਲ ਨਾਲ ਜਿਹੜੇ ਆਪਣੀ ਵੀਡੀਓ ਵੀ ਦੇਖ ਰਹੇ ਹੁੰਦੇ ਨੇਗੇ, ਕੋਈ ਜਾਣ ਦਾ ਚਾਹਵਾਨ ਹੁੰਦਾ ਉਹਨਾਂ ਦੇ ਮਨ ਦੇ ਵਿੱਚ ਵੀ ਹੁੰਦਾ। ਪਹਿਲੀ ਗੱਲ ਤਾਂ ਤੁਸੀਂ ਕਿਹਾ ਵੀ ਖਰਚਾ ਘੱਟ ਲਾਵਾਂਗੇ, ਹਨਾ?
ਹੂੰ ਹਾਂਜੀ।
ਖਰਚਾ ਤੁਸੀਂ ਆਪੇ ਘੱਟ ਲਾਉਂਗੇ, ਤੁਸੀਂ ਐਡਵਾਂਸ ਦੇ ਵਿੱਚ ਅਗਲੇ ਤੋਂ 50-60 ਹਜ਼ਾਰ ਰੁਪਇਆ ਲੈ ਕੇ ਰੱਖ ਲਓਗੇ ਤੇ ਬਾਅਦ ਦੇ ਵਿੱਚ ਕਹਿ ਦੋਗੇ ਕਿ ਸਾਡਾ ਸਰ ਤੁਹਾਡਾ ਵੀਜ਼ਾ ਆ ਜਾਂਦਾ, ਅਗਲੇ ਦੇ 50,000 60,000 ਤਾਂ ਡੁੱਬ ਗਿਆ ਵੀਰੇ।
ਐਵੇਂ ਦਾ ਕੁਝ ਨਹੀਂ ਹੋਊਗਾ ਜੀ, ਆਪਾਂ ਸਾਰੀ ਪੇਮੈਂਟ ਲਵਾਂਗੇ ਆਫਟਰ ਵੀਜ਼ਾ।
ਹਾਂਜੀ, ਓਕੇ, ਪਹਿਲਾਂ ਐਡਵਾਂਸ ਦੇ ਵਿੱਚ।
ਐਡਵਾਂਸ ਦੇ ਵਿੱਚ 1 ਰੁਪਿਆ ਨਹੀਂ ਲੈਂਦੇ ਜੀ।
ਹਾਂ,
ਇੱਥੋਂ ਤੱਕ ਕਿ ਬੱਚੇ ਦਾ ਇੱਥੇ ਮੈਡੀਕਲ ਹੋਊਗਾ, ਮੈਡੀਕਲ ਦੇ ਪੈਸੇ ਵੀ ਆਪਾਂ ਦੇਵਾਂਗੇ ਜੀ ਬੱਚੇ ਨੂੰ।
ਕੱਲ੍ਹ ਨੂੰ ਇਹ ਚੀਜ਼ ਤੇ ਨਹੀਂ ਹੋਊਗੀ ਵੀਰੇ ਯਾਰ, ਕਿਉਂਕਿ ਆਪਾਂ ਸਿੱਧੀਆਂ ਗੱਲਾਂ ਹੀ ਕਰਦੇ ਹੁੰਦੇ ਹਾਂ ਨਾ, ਕਲੀਅਰ। ਕੋਈ ਵੀ ਆਪਣਾ ਭਰਾ ਤੁਹਾਡੇ ਕੋਲ ਆਉਣਾ ਚਾਹੁੰਦਾ ਹੈਗਾ, ਜੇ ਆਪਾਂ ਗੱਲ ਕਰੀਏ ਰਸ਼ੀਆ ਦੀ, ਹਨਾ, ਕਈ ਵਾਰ ਕਹਿ ਦੇਣ ਕਿ ਯਾਰ ਛੋਟੀ ਕੰਟਰੀ ਹੈ, ਭਾਵੇਂ ਹੈਗੀ ਤਾਂ ਦੇਖੋ ਰੀਅਲ ਦੇ ਵਿੱਚ ਬਹੁਤ ਵਧੀਆ ਕੰਟਰੀ ਹੈ, ਹਨਾ, ਛੋਟੀ ਕੰਟਰੀ ਹੈ, ਉੱਥੇ ਕੱਲ੍ਹ ਨੂੰ ਕੋਈ ਕੰਮਕਾਰ ਮਿਲੂ ਨਾ ਮਿਲੂ, ਅਸੀਂ ਭੁੱਖੇ ਮਰ ਜਾਂਗੇ।
ਹੂੰ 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 ਹੂੰ
ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਵੀ ਤੁਸੀਂ ਰਸ਼ੀਆ ਦਾ ਸਟੱਡੀ ਵੀਜ਼ਾ ਲਵਾ ਕੇ ਦਿੰਦੇ ਹੋ ਅਗਲੇ ਨੂੰ, ਕਿੰਨੇ ਟਾਈਮ ਦਾ ਸਟੱਡੀ ਵੀਜ਼ਾ ਲੱਗ ਕੇ ਦਊਗਾ?
ਹਾਂਜੀ। ਇਹ ਹੋਊਗਾ ਜੀ 1 ਸਾਲ ਦਾ ਸਟੱਡੀ ਵੀਜ਼ਾ ਹੋਊਗਾ ਜੀ।
ਹਾਂ
ਜਿਹੜੀ ਫੈਸਿਲਿਟੀਜ਼ ਹੋਣਗੀਆਂ ਇਹਦੇ ਵਿੱਚ, ਸਭ ਤੋਂ ਪਹਿਲਾਂ ਜੀ ਐਮਬੈਸੀ ਫੀਸ ਅਸੀਂ ਭਰਾਂਗੇ ਜੀ, ਆਫਰ ਲੈਟਰ ਫੀਸ ਅਸੀਂ ਭਰਾਂਗੇ ਜੀ, ਇਨਵੀਟੇਸ਼ਨ ਫੀਸ ਅਸੀਂ ਭਰਾਂਗੇ, ਉਸ ਤੋਂ ਬਾਅਦ VFS ਦੀ ਫੀਸ ਹੋਊਗੀ ਜੀ, ਠੀਕ ਹੈ, ਟਿਕਟ ਹੋ ਗਈ, ਆਪਣਾ ਏਅਰਪੋਰਟ ਪਿਕਅਪ ਹੋ ਗਈ ਜੀ, ਮੈਟਰੋ ਕਾਰਡ ਦੀ ਫੈਸਿਲਿਟੀ ਹੋ ਗਈ, ਬੈਂਕ ਅਕਾਊਂਟ ਓਪਨ ਹੋ ਗਿਆ ਜੀ।
ਹਾਂਜੀ, ਹਾਂ ਹਾਂ ਹਾਂ, ਠੀਕ ਹੈ, ਹਾਂ ਹਾਂ, ਸਾਰਾ ਕੁਝ ਪੱਲੋਂ ਤੁਸੀਂ ਖਰਚ ਕਰੋਗੇ।
ਅਸੀਂ ਸਾਰਾ ਕੁਝ ਅਸੀਂ ਆਪਣਾ ਹੀ ਕਰਾਂਗੇ ਜੀ।
ਚਲੋ ਵੀਜ਼ੇ ਵਾਲੀ ਗੱਲ ਤਾਂ ਬਾਅਦ ਚ ਰਹਿ ਗਈ, ਮੈਂ ਤੁਹਾਨੂੰ ਇੱਕ ਪਰਸਨਲੀ ਸਵਾਲ ਪੁੱਛਣਾ ਚਾਹੁੰਦਾ, ਇਹ 'ਚ ਤਾਂ ਠੱਗੀ ਠੋਰੀ ਤੁਹਾਡੇ ਨਾਲ ਹੀ ਵੱਜ ਸਕਦੀ ਹੈ।
ਕਸਟਮਰ ਨਾਲ ਤਾਂ ਦੂਰ ਦੀ ਗੱਲ ਆ।
ਨਹੀਂ, ਦੇਖੋ ਜੀ, ਆਪਾਂ ਜਿਹੜਾ ਵੀ ਹੈਗਾ ਇੱਕ ਐਗਰੀਮੈਂਟ ਦੇ ਤੌਰ 'ਤੇ ਕੰਮ ਕਰਦੇ ਹਾਂ ਜੀ ਹਰ ਇੱਕ ਕਸਟਮਰ ਦੇ ਨਾਲ।
ਓਕੇ, ਹਾਂ,
ਵੀਜ਼ਾ ਆ ਜਾਂਦਾ ਜੀ, ਵੀਜ਼ਾ ਆਉਣ ਤੋਂ ਬਾਅਦ ਆਪਾਂ ਪੇਮੈਂਟ ਲੈ ਲਈਦੀ ਹੈ।
ਕਿਉਂਕਿ ਹਰੇਕ ਮੈਂ ਚਲੋ ਆਪਾਂ ਇੱਕ ਤਾਂ ਤੁਹਾਡਾ ਇਕੱਲਾ ਤੁਹਾਡਾ ਪੱਖ ਪੂਰਦੇ ਨੇਗੇ, ਆਪਾਂ ਐ ਵੀ ਨਹੀਂ ਕਹਿੰਦੇ ਕਿ ਪੰਜੇ ਉਂਗਲਾਂ ਬਰਾਬਰ ਹੁੰਦੀਆਂ ਨੇ। ਮੰਨ ਕੇ ਚੱਲੋ ਕੱਲ੍ਹ ਨੂੰ ਕੋਈ ਕਲਾਇੰਟ ਤੁਹਾਨੂੰ ਐਂ ਕਹਿ ਦੇ ਕਿ ਸਾਡਾ ਵੀਜ਼ਾ ਲਵਾ ਦਿਓ ਜੀ, ਪੈਸੇ ਤੁਸੀਂ ਲੈਂਦੇ ਬਾਅਦ 'ਚ, ਵੀਜ਼ਾ ਆ ਗਿਆ ਬਾਅਦ 'ਚ ਮੁੱਕਰ ਜੇ ਉਹ, ਤੇ ਥੋੜ੍ਹਾ ਤਾਂ ਗਿਆ, ਤੁਸੀਂ ਤਾਂ ਘਾਟੇ 'ਚ ਗਏ ਫਿਰ ਹਿਸਾਬ ਨਾਲ ਤਾਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਠੀਕ ਹੈ ਜੀ, ਪਰ ਪ੍ਰੋਪਰ ਅਸੀਂ ਇੱਕ ਐਗਰੀਮੈਂਟ ਦੇ ਬਿਹਾਫ 'ਤੇ ਬੱਚੇ ਦੇ ਚੈੱਕ ਲੈ ਲੈਂਦੇ ਹਾਂ ਜਾਂ ਉਹਦੇ ਫੈਮਿਲੀ ਮੈਂਬਰ ਦੇ ਨਾਂ 'ਤੇ ਚੈੱਕ ਲੈ ਲੈਂਦੇ ਹਾਂ।
ਹੂੰ, ਹਾਂਜੀ,
ਉਹਨੂੰ ਦੱਸ ਦਿੰਦੇ ਹਾਂ ਜਿਸ ਦਿਨ ਸਾਡਾ ਇਨਵੀਟੇਸ਼ਨ ਆ ਗਿਆ ਸੀ, ਆਪਾਂ ਪਹਿਲਾਂ ਹੀ ਕਹਿ ਦਿੰਦੇ ਹਾਂ ਬਈ ਪੇਮੈਂਟ ਰੈਡੀ ਕਰ ਲਓ ਆਪਣੀ, ਕਿ ਇਨਵੀਟੇਸ਼ਨ ਵੀਜ਼ਾ ਹੀ ਹੈ ਜੀ ਉਹ।
ਓਕੇ, ਠੀਕ ਹੈ।
ਜਦੋਂ ਇਨਵੀਟੇਸ਼ਨ ਆ ਗਿਆ, ਸਿਰਫ ਉਸ ਤੋਂ ਬਾਅਦ ਪਾਸਪੋਰਟ ਦੇ ਉੱਤੇ ਸਟਿੱਕਰ ਲੱਗਣਾ ਰਹਿ ਜਾਂਦਾ ਜੀ।
ਜੇ ਮੈਂ ਤੁਹਾਨੂੰ ਐਂ ਪੁੱਛਾਂ, ਪਹਿਲਾਂ ਕਦੇ ਇਹੋ ਜਿਹਾ ਕਿਸੇ ਨੇ ਕਾਂਡ ਕਰਿਆ ਹੈਗਾ ਵੀ ਆਪਣੇ ਮੁੱਕਰ ਕੇ ਹੋਣ ਲੈ ਕੇ?
ਨਹੀਂ ਹੋਇਆ ਜੀ ਇੱਕ ਦੋ ਵਾਰ, ਠੀਕ ਹੈ ਜੀ, ਕਿ ਵੀਜ਼ੇ ਵੀ ਆਏ ਨੇ, ਮੁੱਕਰੇ ਨੇ, ਠੀਕ ਹੈ ਨਾ, ਬਟ ਹਰ ਇੱਕ ਚੀਜ਼ ਦਾ ਇੱਕ ਸੋਲਿਊਸ਼ਨ ਹੁੰਦਾ ਕਿ ਉਹਦਾ ਬਾਅਦ ਚੋਂ ਸੋਲਿਊਸ਼ਨ ਵੀ ਹੋਇਆ।
ਹੂੰ ਹੂੰ, ਨਿਕਲ ਜਾਂਦਾ।
ਹਾਂ, ਹੋ ਜਾਂ ਨਿਕਲਿਆ ਸੋਲਿਊਸ਼ਨ ਜੀ।
ਜੇ ਮੈਂ ਗੱਲ ਕਰਾਂ, ਮੈਂ ਇੱਕ ਸਟੂਡੈਂਟ ਹਾਂ, ਬੱਚਾ, ਬਹੁਤ ਸਾਰੀ ਕੰਟਰੀ ਨੇਗੀਆਂ ਪੜ੍ਹਾਈ ਕਰਨ ਨੂੰ, ਮੈਂ ਉੱਥੇ ਵਗ ਜੂੰਗਾ, ਮੈਂ ਚੰਗਾ ਉੱਥੇ ਕਮਾ ਲੂੰਗਾ, ਅਤੇ ਮੈਂ ਰਸ਼ੀਆ ਕਿਉਂ ਜਾਵਾਂ?
ਹੂੰ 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 ਹੂੰ। ਰਸ਼ੀਆ ਦੇ ਵਿੱਚ ਇੱਕ ਤਾਂ ਜੀ ਇਹ ਹੈ ਕਿ ਇਨਕਮ ਸੋਰਸ ਵਧੀਆ ਬੱਚੇ ਦਾ ਜੀ।
ਸਭ ਤੋਂ ਵੱਡਾ ਸਵਾਲ ਮੇਰਾ ਇਹੀ ਹੈ ਜੀ, ਤੁਸੀਂ ਸ਼ਾਇਦ ਸਮਝੇ ਨਹੀਂ ਹੋਣੇ। ਚਲੋ ਜਿੰਨੇ ਕੁ ਮੈਂ ਉਰੇ ਕਮਾ ਰਿਹਾ, ਮੰਨ ਕੇ ਚੱਲੋ 20-25 ਹਜ਼ਾਰ ਦੀ ਉਰੇ ਨੌਕਰੀ ਬੰਦਾ ਆਰਾਮ ਨਾਲ ਕਰ ਲੈਂਦਾ, 7-8 ਹਜ਼ਾਰ ਤੋਂ ਸਟਾਰਟ ਦੇ ਰਹੇ ਨੇ ਕੋਈ, ਚਲੋ ਚੰਗੀ ਪੋਸਟ ਦੀ ਗੱਲ ਕਰ ਰਿਹਾ ਮੈਂ, 20-25 ਹਜ਼ਾਰ ਕਮਾ ਲੈਂਦਾ।
ਹਾਂਜੀ। ਹੂੰ ਹੂੰ
ਅਤੇ ਮੈਂ ਜਾਊਂਗਾ ਜੀ ਕੈਨੇਡਾ ਕੂਨਡਾ, ਅਮਰੀਕਾ, ਆਸਟ੍ਰੇਲੀਆ, ਬਹੁਤ ਬਾਕੀ ਕੰਟਰੀਆਂ ਪਏ ਨੇ, ਵੀ ਘੱਟੋ ਘੱਟ ਸ਼ੋਰਟ ਹੀ ਤਾਂ ਹੋਵੇ ਬੰਦਾ 60-70 ਹਜ਼ਾਰ ਰੁਪਇਆ ਮਹੀਨੇ ਦਾ ਪਾਵੇ।
ਹੂੰ ਹੂੰ। 60,000 ਤੋਂ ਲੈ ਕੇ 80,000 ਦੇ ਵਿੱਚ ਵਿੱਚ ਜੀ ਬੱਚਾ ਮਤਲਬ ਇਨਕਮ ਕਰੂਗਾ ਜੀ ਉੱਥੇ ਜੀ।
ਇਹ ਚੀਜ਼ ਦੀ ਜ਼ਿੰਮੇਵਾਰੀ ਜੇ ਤਾਂ ਤੁਸੀਂ ਲਓਗੇ ਤਾਂ ਵਧੀਆ ਗੱਲ ਹੈ ਕਿ ਹਾਂ ਵੀ ਕੱਲ੍ਹ ਨੂੰ ਬੱਚਾ ਗਿਆ ਵੀ ਮਹੀਨੇ ਦਾ ਘੱਟੋ ਘੱਟ 60, 70, 80 ਹਜ਼ਾਰ ਕਮਾਵੇ, ਵੀ ਤੁਸੀਂ ਇਹ ਚੀਜ਼ ਵਿੱਚ ਇਨਕਲੂਡ ਕਰ ਦਿਓਗੇ। ਤੁਹਾਡੇ ਕੋਲ ਬੱਚਾ ਆ ਗਿਆ ਸਟੂਡੈਂਟ ਵੀਜ਼ਾ, ਸਟੱਡੀ ਪੜ੍ਹਾਈ ਬੇਸ 'ਤੇ ਜਾ ਰਿਹਾ, ਪੜ੍ਹਾਈ ਦੇ ਨਾਲ ਕਮਾਈ ਵੀ ਜ਼ਰੂਰੀ ਹੈ, ਵੀ ਅਗਲੇ ਨੂੰ ਆਪਾਂ ਕੰਮ ਕੁੰਮ ਲੱਭ ਕੇ ਕੋਈ ਲਵਾ ਲਵੋ ਕੇ ਦੇ ਦਾਂਗੇ।
ਹੂੰ ਹੂੰ। ਹਾਂਜੀ। ਹਾਂ, ਉੱਥੇ ਆਪਣਾ ਪੂਰਾ ਜੀ
ਵੀ ਇਹਦੇ ਵਿੱਚ ਇੱਕ ਚੀਜ਼ ਕਹੋ ਔਨ ਕੈਮਰਾ ਕਿ ਅਸੀਂ ਬੰਦੇ ਨੂੰ ਉੱਥੇ 70-80 ਕਮਾਉਣ ਜੋਗਾ ਕਰਕੇ ਦੇਵਾਂਗੇ।
70-80 ਹਜ਼ਾਰ ਰੁਪਏ ਜੀ ਉਹਨੂੰ ਮਿਲਣਾ ਹੀ ਮਿਲਣਾ ਹੈ ਹਰ ਮਹੀਨੇ ਦਾ, 101% ਜੀ।
ਮਿਲਣਾ। ਹਾਂ, ਇੱਥੇ ਆ।
ਉਹ ਜੀ ਤਾਂ ਹੀ ਆਪਾਂ ਸਾਰਾ ਸੈਟਅਪ ਜੀ ਕਰਕੇ ਫੇਰ ਹੀ ਉਹ ਤੋਂ ਬਾਅਦ ਆਪਾਂ ਰਸ਼ੀਆ ਦਾ ਕੰਮ ਸਟਾਰਟ ਕੀਤਾ, ਨਹੀਂ ਤਾਂ ਕਰਨ ਨੂੰ ਆਪਾਂ ਪਹਿਲਾਂ ਵੀ ਕਰ ਦਿੰਦੇ।
ਹਾਂ, ਹਾਂਜੀ,
ਆਪਾਂ ਪੂਰੇ ਪੱਕੇ ਪੈਰ ਜਮਾ ਕੇ ਜੀ ਉਹ ਤੋਂ ਬਾਅਦ ਹੀ ਸਟਾਰਟ ਕੀਤਾ ਇਹ ਕੰਮ।
ਮੇਨ ਚੀਜ਼ ਇਹੀ ਹੈ ਜੀ।
ਹਾਂਜੀ।
ਕੱਲ੍ਹ ਨੂੰ ਆਪਾਂ ਕਿਸੇ ਦਾ ਜਵਾਕ ਤੋਰਤਾ, ਉੱਥੇ ਜਾ ਕੇ ਕਹਿੰਦੇ ਨੇ ਜੀ, ਜਿਵੇਂ ਹੁਣ ਅੱਜ ਕੱਲ੍ਹ ਕੈਨੇਡਾ 'ਚ ਹੋ ਹੀ ਰਿਹਾ ਵੀਰੇ, ਵਗ ਜਾਂਦੇ ਨੇ ਉੱਥੇ, ਕੰਮ ਹੈ ਨਹੀਂ, ਭੁੱਖੇ ਮਰ ਰਹੇ ਨੇਗੇ, ਸ਼ਿਫਟਾਂ ਲੱਗ ਨਹੀਂ ਰਹੇ, ਫਿਰ ਇੱਧਰਲਿਆਂ ਨੂੰ ਤੰਗ ਕਰ ਰਹੇ ਨੇ ਘਰਿਆਂ ਨੂੰ ਵੀ ਭੇਜ ਦਿਓ ਜੀ ਮੈਨੂੰ ਪੈਸੇ ਪਾ ਦਿਓ ਹੈ ਨਾ, ਥੋੜ੍ਹੇ ਬਹੁਤ ਮਹੀਨੇ ਦੇ ਖਰਚੇ ਨਿਕਲ ਰਹੇ, ਵੀ ਉੱਥੇ ਆਪਾਂ ਅਗਲੇ ਨੂੰ ਕੰਮ 'ਤੇ ਕਰਾ ਦਾਂਗੇ ਐਡਜਸਟਮੈਂਟ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ। ਪ੍ਰੋਪਰ ਸਾਰੀ ਫੈਸਿਲਿਟੀ ਦੇਵਾਂਗੇ, ਜਿਹੜਾ ਕਿ ਆਪਾਂ ਅਗਲੇ ਨਾਲ ਇੱਕ ਵਾਰ ਕਮਿਟਮੈਂਟ ਕਰ ਲਈ, ਉਹ ਕਮਿਟਮੈਂਟ ਪੂਰੀ ਹੋਊਗੀ ਜੀ ਉਹਦੇ ਨਾਲ।
ਹਾਂ। ਹੂੰ। ਅਤੇ ਇੱਕ ਹੋਰ ਸਭ ਤੋਂ ਵੱਡਾ ਸਵਾਲ ਹੈ, ਤੁਸੀਂ ਚਲੋ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਲੈਂਦੇ ਹੋ, ਵੀ ਕੱਲ੍ਹ ਨੂੰ ਇਹ ਚੀਜ਼ ਨਹੀਂ ਹੋਊਗੀ ਆਪਾਂ ਅਗਲੇ ਦਾ ਪਾਸਪੋਰਟ ਫੜ ਲਿਆ, ਤੇ ਤੁਸੀਂ ਕਹਿ ਦੋ ਕਿ ਸਾਰੇ ਯਾਰ ਥੋੜ੍ਹੀ ਜਿਹੀ ਐਮਬੈਸੀ ਫੀਸ ਦੇ ਪੈਸੇ ਦੇ ਦਿਓ, ਇੰਸ਼ੋਰੈਂਸ ਦੇ ਨਾਮ 'ਤੇ ਦੇ ਦਿਓ, ਇੱਦਾਂ ਦਾ ਚੀਜ਼ਾਂ ਤਾਂ ਨਹੀਂ ਹੋਣਗੀਆਂ?
ਹੂੰ ਹੂੰ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੋਊਗਾ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਬੱਚੇ ਦੀ ਯੂਨੀਵਰਸਿਟੀ ਦੀ ਫੀਸ ਆਪਦੇ ਪੱਲੋਂ ਭਰਾਂਗੇ ਜੀ।
ਓਕੇ।
ਹਾਂ, ਕਿ 1 ਰੁਪਿਆ ਨਹੀਂ ਲੈਣਾ। ਇੱਥੋਂ ਤੱਕ ਮੈਂ ਤੁਹਾਨੂੰ ਦੱਸਤਾ ਕਿ ਬੱਚੇ ਦਾ ਜਿਹੜਾ ਟੈਸਟ ਹੋਊਗਾ, ਟੈਸਟ ਦੀ ਪੇਮੈਂਟ ਵੀ ਸਾਡੀ ਹੋਊਗੀ ਜੀ। ਜੇ ਬੱਚੇ ਦਾ ਇੱਕ ਅੱਧਾ ਗੇੜਾ, ਜਿਹੜਾ ਸਪੋਜ਼ ਕਰੋ ਅੰਮ੍ਰਿਤਸਰ ਤੋਂ ਕਲਾਇੰਟ ਹੈ ਜਾਂ ਕੋਈ ਗੁਰਦਾਸਪੁਰ ਤੋਂ ਹੈ, ਉਹਨੂੰ ਕਿਤੇ ਅਸੀਂ ਕਹਿੰਦੇ ਕਿ ਬਈ ਇੱਥੇ ਲੁਧਿਆਣੇ ਆਓ ਜਾਂ ਕੋਈ ਵੀ ਟੈਸਟ ਕਰਾਉਣਾ, ਤਾਂ ਉਹਨੂੰ ਬੱਸ ਦਾ ਕਿਰਾਇਆ ਵੀ ਅਸੀਂ ਦੇਵਾਂਗੇ ਜੀ।
ਹੂੰ। ਹਾਂਜੀ। ਓਕੇ।
ਹਾਂਜੀ ਹਾਂਜੀ, ਉਹਨੂੰ ਬੱਸ ਦਾ ਕਿਰਾਇਆ, ਖਾਣ ਦੇ ਰੋਟੀ ਦਾ, ਉਹਨੂੰ ਪਤਾ ਕਿ ਸਾਨੂੰ ਪਤਾ ਕਿ ਇੰਨੇ ਟਾਈਮ 'ਚ ਆਪਣਾ ਕੰਮ ਨਿਬੜ ਜਾਣਾ, ਤਾਂ ਉਹਨੂੰ ਬੱਸ ਦਾ ਕਿਰਾਇਆ ਪਲੱਸ ਰੋਟੀ ਦਾ, ਖਾਣ ਪੀਣ ਦਾ ਖਰਚਾ ਵੀ ਅਸੀਂ ਦੇਵਾਂਗੇ।
ਪੱਲੋਂ ਖਰਚ ਕਰਕੇ। ਠੀਕ ਹੈ। ਠੀਕ ਹੈ, ਮਤਲਬ ਐਡਵਾਂਸ ਦੇ ਵਿੱਚ ਤਾਂ ਕੁਛ ਵੀ ਨਹੀਂ।
ਐਡਵਾਂਸ 'ਚ ਕੁਝ ਨਹੀਂ, ਵੀਜ਼ਾ ਆ ਗਿਆ, ਵੀਜ਼ੇ ਤੋਂ ਬਾਅਦ ਆਪਾਂ ਪੇਮੈਂਟ ਲਵਾਂਗੇ।
ਵੀਜ਼ੇ ਤੋਂ ਬਾਅਦ ਅਗਲੇ ਤੋਂ ਪੇਮੈਂਟ ਲੈਣੀ ਹੈ ਔਰ ਅਗਲੇ ਨੂੰ ਇੰਨੇ ਕੁ ਲਾਇਕ ਕਰ ਦਾਂਗੇ, ਮਤਲਬ ਸੈਟਅਪ ਕਰਵਾ ਦਾਂਗੇ ਵੀ 60-70 ਹਜ਼ਾਰ ਮਹੀਨੇ ਦਾ ਉਹ ਉੱਥੇ ਪੜ੍ਹਾਈ ਦੇ ਨਾਲ ਨਾਲ ਕਮਾ ਲੂਗਾ, ਅਰਨ ਕਰੂਗਾ।
ਹਾਂਜੀ ਹਾਂਜੀ, ਅਰਨ ਕਰੂਗਾ ਜੀ ਆਰਾਮ ਨਾਲ। ਇੱਕ ਅਸੀਂ ਦੇਖਿਆ ਜੀ, ਬਹੁਤ ਸਾਰੇ ਹੋਰ ਵੀ ਬੱਚੇ ਗਏ ਹੋਏ ਨੇ ਰਸ਼ੀਆ ਦੇ ਵਿੱਚ।
ਹਾਂਜੀ।
ਮੈਂ ਇਹ ਸਿਸਟਮ ਹੈਗਾ ਉੱਥੇ ਕਿ ਉਹ ਜਾ ਕੇ ਨਾ ਉੱਥੇ ਸਟੱਡੀ ਨਹੀਂ ਕਰਦੇ।
ਹਾਂ।
ਜੇ ਤੁਸੀਂ ਜਿਹੜੇ ਇਹ ਵੀਡੀਓ ਦੇਖ ਵੀ ਰਹੇ ਨੇ ਉਹ ਬੱਚੇ, ਕਿ ਉਹ ਸਟੱਡੀ ਕਰਨ ਨਾਲ ਨਾਲ, ਕਿਉਂਕਿ ਰੀਜ਼ਨ ਇਹ ਹੈਗਾ ਕਿ ਉਹ ਅੱਜ 60,000 ਰੁਪਏ ਕਮਾ ਰਹੇ ਨੇ, ਸਟੱਡੀ ਕਰ ਨਹੀਂ ਰਹੇ, ਕਿ ਤੁਸੀਂ ਦਿਨ ਦੇ ਵਿੱਚ 2 ਤੋਂ 3 ਘੰਟੇ ਕਲਾਸ ਲਾਓ, ਰਸ਼ੀਅਨ ਲੈਂਗੁਏਜ ਸਿੱਖੋਗੇ, ਤਾਂ ਜਿਸ ਦਿਨ ਤੁਸੀਂ ਸਿੱਖ ਗਏ ਤਾਂ ਤੁਹਾਡੀ ਸੈਲਰੀ 80-90 ਹਜ਼ਾਰ ਤੋਂ ਉੱਤੇ ਚਲੀ ਜਾਣੀ ਹੈ ਜੀ।
ਹਾਂਜੀ ਹਾਂਜੀ। ਹਾਂਜੀ। ਸਭ ਤੋਂ ਵੱਡਾ ਪੁਆਇੰਟ ਹੈ ਵੀਰੇ, ਪਤਾ ਚੱਕਰ ਕੀ ਪੈਂਦਾ, ਅਗਲਾ ਕਹਿੰਦਾ ਯਾਰ ਡਰੋਪ ਮਾਰ ਦੋ, ਹਨਾ, ਕਰ ਲਾਂਗੇ, ਹਫ਼ਤੇ 'ਚ 4 ਦਿਨ ਕਲਾਸਾਂ ਨੇ, ਇੱਕ ਦਿਨ ਜਾ ਰਹੇ ਨੇ, ਡਰੋਪ ਮਾਰ ਰਹੇ ਨੇਗੇ, ਕੁਛ ਵੀ ਹੈ।
ਹੂੰ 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 ਹੂੰ
ਪਰ ਉਹਨਾਂ ਨੂੰ ਇਹ ਚੀਜ਼ ਦੀ ਇੰਪੋਰਟੈਂਸ ਨਹੀਂ ਪਤਾ ਵੀ ਆਪਾਂ ਜਿਹੜੇ ਸ਼ਹਿਰ ਵਿਦੇਸ਼ 'ਚ ਗਏ ਹਾਂ ਵੀ ਉਹਦੀ ਜੇ ਉੱਥੋਂ ਦੀ ਪੜ੍ਹਾਈ ਕਰ ਲਈ ਤਾਂ ਅੱਗੇ ਆਪਣੇ ਰਾਹ ਹੋਰ ਖੁੱਲਣਗੇ, ਘਟਦੇ ਨਹੀਂ ਹੈਗੇ।
ਹੂੰ ਹੂੰ ਉਹੀ ਤਾਂ ਹੈਗਾ ਜੀ, ਬੱਚਿਆਂ ਨਾਲ ਕਾਫੀ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ, ਉਹ ਕਹਿ ਰਹੇ, ਕਹਿੰਦੇ ਜੀ ਤੁਹਾਡੇ ਜਿਹੜੀ ਯੂਨੀਵਰਸਿਟੀ ਹੈ, ਅਸੀਂ ਕਹਿੰਦੇ ਜੀ ਬੱਚੇ ਨੂੰ ਕਿ ਹਫ਼ਤੇ ਦੇ ਵਿੱਚ 4 ਦਿਨ ਕਲਾਸਾਂ ਜ਼ਰੂਰੀ ਨੇ, ਦਿਨ ਦੇ ਵਿੱਚ 2 ਤੋਂ 3 ਘੰਟੇ ਕਲਾਸ ਲਾਓ, ਨਾਲੇ ਉਹਨਾਂ ਦੀ ਰਸ਼ੀਅਨ ਲੈਂਗੁਏਜ ਸਿੱਖਣਗੇ ਜੀ, ਉਹ ਤੋਂ ਬਾਅਦ ਕੰਮ ਦੇ ਵਿੱਚ ਫੈਸਿਲਿਟੀਆਂ ਹੋਰ ਮਿਲਣਗੀਆਂ।
ਹਾਂ। ਹਾਂਜੀ। ਓਕੇ।
ਅੱਜ 50-60 ਹਜ਼ਾਰ, 70,000 ਕਮਾ ਰਹੇ ਨੇ, ਰਸ਼ੀਅਨ ਲੈਂਗੁਏਜ ਜਦੋਂ ਸਿੱਖ ਗਏ, 6 ਤੋਂ 7 ਮਹੀਨਿਆਂ ਦੇ ਵਿੱਚ ਬੱਚਾ ਬੇਸਿਕ ਸਿੱਖ ਜਾਂਦਾ ਜੀ।
ਹੂੰ ਹੂੰ। ਓਕੇ।
ਜਦੋਂ ਬੇਸਿਕ ਸਿੱਖ ਗਿਆ ਜੀ, ਉਹਦੀ ਸੈਲਰੀ ਇਨਕਰੀਜ਼ ਹੋ ਜਾਣੀ ਹੈ, ਲੱਖ ਤੋਂ ਉੱਤੇ ਚਲੀ ਜਾਣੀ ਹੈ ਜੀ, ਕਿਉਂਕਿ ਉਹਨੂੰ ਰਸ਼ੀਅਨ ਬੋਲਣੀ ਆ ਜਾਣੀ ਹੈ ਨਾ ਜੀ।
ਇਹ ਠੀਕ ਹੈ ਜੀ, ਚਲੋ ਇਹ ਚੀਜ਼ਾਂ ਹੋ ਗਈਆਂ ਜੀ ਆਪਣੀਆਂ ਬੇਸਿਕ ਸਾਰੇ ਕਲੀਅਰ ਹੋ ਗਏ।
ਹਾਂਜੀ
ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਅੱਜ ਤੋਂ ਪਹਿਲਾਂ ਕੋਈ ਬੱਚਾ ਬੁੱਚਾ ਬਾਹਰ ਭੇਜਿਆ, ਉਹਦਾ ਕੋਈ ਪ੍ਰੂਫ ਪ੍ਰਾਪ ਦਿਖਾ ਸਕਦੇ ਹੋਗੇ?
ਹਾਂ
ਕਿਉਂਕਿ ਹੁਣ ਤੱਕ ਆਪਾਂ ਗੱਲਾਂ ਜਿੰਨੀਆਂ ਕਰੀਆਂ ਨੇ, ਤੁਸੀਂ ਕਿਹਾ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਪਰ ਮੇਰੇ ਵਰਗੇ ਆਪਣੇ ਜਿੰਨੇ ਭਰਾ ਜੁੜੇ ਹੋਏ ਨੇ ਉਹ ਕਹਿੰਦੇ ਨੇ ਕਿ ਸਾਨੂੰ ਤਾਂ ਬਾਈ ਸਬੂਤ ਚਾਹੀਦਾ, ਸਾਨੂੰ ਤਾਂ ਪ੍ਰੂਫ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਆਹ ਆਏ ਹੋਏ ਨੇ ਜੀ ਆਪਣੇ 6 ਤੋਂ 7 ਪਾਸਪੋਰਟ ਨੇ ਏਜੰਟਾਂ ਤੋਂ, ਏਜੰਟਾਂ ਨੇ ਆਪਣੇ ਤੋਂ ਕੰਮ ਕਰਵਾਇਆ ਜੀ।
ਓਕੇ। ਠੀਕ ਹੈ, ਆਹ ਵਾਲੇ ਹੈਂ।
ਇਹ ਵਾਲੇ, ਹਾਂਜੀ, ਇਹ ਰਸ਼ੀਆ ਦੇ ਵਿੱਚ।
ਠੀਕ ਹੈ, ਇਹਨਾਂ ਦੇ ਉੱਤੇ ਰਸ਼ੀਅਨ ਦੇ ਵੀਜ਼ੇ ਆ ਚੁੱਕੇ ਨੇ।
ਹਾਂਜੀ ਹਾਂਜੀ ਹਾਂਜੀ, ਬਾਕੀ ਆਹ ਸਾਰੇ ਪ੍ਰੂਫ ਪਏ ਨੇ ਤੁਹਾਡੇ ਕੋਲ, ਆਹ ਦੇਖ ਸਕਦੇ ਹੋ, ਸਾਰੇ ਰਸ਼ੀਆ ਦੇ ਹੀ ਨੇ ਜੀ ਇਹ A to Z।
ਠੀਕ ਹੈ ਵੀਰੇ, ਓਕੇ। ਹੂੰ। ਅੱਛਾ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਜਿੰਨੇ ਦੇਖ ਰਹੇ ਹੋਗੇ, ਬਾਈ ਆ ਫੋਟੋ ਦੇ ਵਿੱਚ, ਕੋਈ ਹੋਰ ਨਹੀਂ ਹੈਗਾ। ਅੱਛਾ, ਤੁਸੀਂ ਫੋਟੋ ਕਲਿੱਕ ਕਰ ਲੈਂਦੇ ਹੋ ਅਗਲੇ ਦੀ।
ਫੋਟੋ ਕਲਿੱਕ ਕਰ ਲੈਂਦੇ, ਹਾਂਜੀ।
ਓਕੇ, ਸਹੀ ਹੈ ਯਾਰ, ਕਾਫੀ ਨੇਗੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਕਈ ਭਰਾ ਕਹਿਣਗੇ ਯਾਰ ਸਮਾਰ ਕੇ ਨਹੀਂ ਦਿਖਾਇਆ। ਆਹ ਵੀ ਦੇਖ ਲਓ, ਬਾਈ ਦੀ ਫੋਟੋ ਨਾਲ ਹੈ।
ਤੇ ਆਹ ਤਾਂ ਇੱਕ ਸਟਿੱਕਰ ਲੱਗੀ ਹੋਇਆ ਨਾ ਵੀਰੇ?
ਹਾਂਜੀ।
ਸ਼ਾਇਦ ਆਹ ਵੀ ਬਾਈ ਦੀ ਫੋਟੋ ਹੈ ਬਾਈ, ਆਹ ਵੀ ਚੈੱਕ ਕਰ ਲਓ। ਤੇ ਕਾਫੀ ਮਤਲਬ ਲਵਾ ਚੁੱਕੇ ਆ ਲੋਕ, ਸੈਟੀਸਫਾਈ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਆਹ ਪੂਰੀ ਦੀ ਪੂਰੀ ਚੱਕ ਇਹ ਸੋਨੇ ਕਈ ਫੋਟੋ ਕਲਿੱਕ ਕਰਕੇ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਗੱਲ ਕਰੀਏ ਬਾਈ, ਆਹ ਵੀ ਦੇਖ ਲਓ ਤੇ ਆਹ ਠੀਕ ਹੈ, ਕਾਫੀ ਸਾਰੇ ਨਾ ਜਿੰਨੇ ਪੇਜ ਹੈਗੇ ਨਾ, ਤੁਹਾਨੂੰ ਹੋਰ ਵੀ ਦਿਖਾ ਦੂੰਗਾ। ਅੱਛਾ, ਇਹਦੇ ਵਿੱਚ ਤੁਹਾਨੂੰ ਲਿਖ ਰੱਖਿਆ ਵੀਰੇ, ਰਸੀਆ ਦਾ ਸਟੱਡੀ ਵੀਜ਼ਾ ਸਭ ਤੋਂ ਘੱਟ ਖਰਚੇ ਦੇ ਵਿੱਚ ਹੈ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਜੋ ਆਪਾਂ ਨੇ ਗੱਲਾਂ ਕਰੀਆਂ ਨੇ।
ਹਾਂਜੀ।
ਇਹਦੇ ਵਿੱਚ ਜਿਹੜੀ ਆਹ ਲਾਈਨ ਮੇਰੇ ਹਜਮ ਜਿਹੀ ਨਹੀਂ ਹੋਈ, ਸਭ ਤੋਂ ਘੱਟ ਖਰਚੇ ਦੇ ਵਿੱਚ।
ਸਭ ਤੋਂ ਘੱਟ ਖਰਚਾ ਹੋਊਗਾ ਜੀ ਮਾਰਕੀਟ ਦੇ ਵਿੱਚ ਜਿੰਨੇ ਵੀ ਕਲਾਇੰਟ ਹੈਗਾ,
ਹਾਂ, ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਨੇ,
ਕਲਾਇੰਟ ਵੀ ਨੇ ਤੇ ਇਮੀਗ੍ਰੇਸ਼ਨ ਵਾਲੇ ਵੀ ਨੇ। ਕਲਾਇੰਟ ਨੂੰ ਹਾਲੇ ਤੱਕ ਇਹ ਨਹੀਂ ਪਤਾ ਕਿ ਅਸੀਂ ਕਿੱਥੋਂ ਕੰਮ ਕਰਾਉਣਾ ਜੀ।
ਹਾਂ।
ਇਮੀਗ੍ਰੇਸ਼ਨ ਵਾਲਿਆਂ ਨੇ ਉਹਨਾਂ ਨੂੰ ਦੱਸਤਾ ਕਿ ਅਸੀਂ ਰਸ਼ੀਆ ਦਾ ਵੀਜ਼ਾ ਕਰਾ ਦਾਂਗੇ, ਇਹ ਫੈਸਿਲਿਟੀ ਦੇਵਾਂਗੇ, ਪਰ ਉਹਨਾਂ ਤੋਂ ਲਿੱਤੇ ਜਾਂਦੇ ਨੇ ਕਈਆਂ ਤੋਂ 5 ਲੱਖ, 6 ਲੱਖ, 4 ਲੱਖ।
ਹਾਂ ਹਾਂ ਠੀਕ ਹੈ।
ਤੁਸੀਂ ਸਾਡੇ ਤੋਂ ਕੰਮ ਕਰਾਓਗੇ, ਫੈਸਿਲਿਟੀਆਂ ਉਹਨਾਂ ਤੋਂ ਵੀ ਵੱਧ ਹੋਣਗੀਆਂ।
ਫਿਰ ਮੈਂ ਇੱਕ ਚੈਲੰਜ ਤੁਹਾਨੂੰ ਦੇਣਾ ਚਾਹੂੰਗਾ ਮੈਂ, ਕੋਈ ਵੀ ਹੈ ਰੈਂਡਮ ਪੀਪਲ, ਇੱਕ ਤਾਂ ਉਹਦੇ ਵਿੱਚ ਪ੍ਰੋਫਾਈਲ ਕੀ ਹੋਣੀ ਚਾਹੀਦੀ ਸਭ ਤੋਂ ਜਿਹੜੀ ਮੇਨ ਚੈਲੰਜ ਤਾਂ ਬਚਦਾ ਨਾ ਮੈਂ ਤੁਹਾਨੂੰ, ਬੱਚੇ ਦੀ ਪ੍ਰੋਫਾਈਲ ਕੀ ਹੋਣੀ?
ਹੂੰ ਹੂੰ। ਪ੍ਰੋਫਾਈਲ ਜੀ ਬੱਚੇ ਦੀ 10ਵੀਂ ਪਾਸ ਹੋਵੇ ਘੱਟੋ ਘੱਟ, ਤੇ 15 ਸਾਲ ਤੱਕ ਦਾ ਗੈਪ ਵੀ ਚੱਲ ਜੂਗਾ।
ਹੂੰ।
ਜੇ ਉਹਨੇ 2010 ਚ ਕੀਤੀ ਹੈ ਜੀ 10ਵੀਂ ਜਾਂ 2008 ਚ ਕੀਤੀ ਹੈ, ਉਹਦਾ ਵੀਜ਼ਾ ਵੀ ਲਵਾ ਕੇ ਦੇਵਾਂਗੇ।
ਹਾਂ, ਓਕੇ।
ਤੇ ਸੈਕਿੰਡ, ਵੀਜ਼ਾ ਰਿਫਿਊਜ਼ ਨਹੀਂ ਹੋਊਗਾ ਜੀ, ਵੀਜ਼ਾ ਲੱਗ ਕੇ ਹੀ ਆਊਗਾ।
ਇੱਕ ਜਿਵੇਂ ਪਹਿਲਾਂ ਕਈ ਵਾਰ ਚਲੋ ਗਲਤੀ ਸਲਤੀ ਨਾਲ ਕਿਸੇ ਕੰਟਰੀ ਦੇ ਵਿੱਚ ਅਗਲੇ ਨੇ ਅਪਲਾਈ ਕਰ ਰੱਖਿਆ ਹੋਊਗਾ, ਉੱਥੋਂ ਰਿਫਿਊਜ਼ਲ ਆ ਗਈ ਹੋਵੇ ਜਾਂ ਰਸ਼ੀਆ ਦੇ ਵਿੱਚੋਂ ਰਿਫਿਊਜ਼ਲ ਆਈ ਹੋਈ ਹੈ, ਵੀ ਉਹ ਬੰਦੇ ਨੂੰ ਆਪਾਂ ਐਕਸੈਪਟ ਕਰਾਂਗੇ?
ਹੂੰ ਹੂੰ। ਹਾਂ, ਉਹਨਾਂ ਚਾਹੇ ਰਸ਼ੀਆ ਚੋਂ ਰਿਫਿਊਜ਼ਲ ਹੈ ਪਹਿਲਾਂ, ਉਹਦੀ ਵੀ ਆਪਾਂ ਫਾਈਲ ਐਕਸੈਪਟ ਕਰਾਂਗੇ, ਵੀਜ਼ਾ ਦੇਵਾਂਗੇ, ਰਿਫਿਊਜ਼ਲ ਨਹੀਂ ਦਿੰਦੇ ਆਪਾਂ।
ਓਕੇ, 10ਵੀਂ ਮਿਨੀਮਮ ਕਰੀ ਹੋਵੇ।
ਹਾਂ, ਜੇ ਘੱਟੋ ਘੱਟ 10ਵੀਂ ਹੋਣੀ ਚਾਹੀਦੀ ਹੈ, 15 ਸਾਲ ਦਾ ਗੈਪ ਹੈ, 16 ਦਾ, 17 ਦਾ, 15 ਤੋਂ 17 ਸਾਲ ਤੱਕ ਦਾ ਗੈਪ ਐਕਸੈਪਟਡ ਹੈ ਜੀ।
ਹਾਂ, ਠੀਕ ਹੈ।
ਹਾਂਜੀ।
ਇਹ ਚੀਜ਼ਾਂ ਤਾਂ ਹੋ ਗਈਆਂ ਵੀਰੇ ਨੋਰਮਲ। ਜਿਹੜਾ ਮੇਰਾ ਚੈਲੰਜ ਸੀਗਾ, ਮੈਂ ਇਹ ਦੇਣਾ ਚਾਹੁੰਦਾ ਤੁਹਾਨੂੰ, ਬਹੁਤ ਪੂਰਾ ਪੰਜਾਬ ਭਰਿਆ ਪਿਆ ਇਮੀਗ੍ਰੇਸ਼ਨ ਦਾ, ਜਾਂ ਤਾਂ ਫਿਰ ਬੰਦਾ ਘੁੰਮ ਫਿਰ ਕੇ ਫੇਰ ਆਪਣੇ ਕੋਲ ਆਵੇ।
ਹੂੰ ਹੂੰ। ਹੂੰ ਹੂੰ। ਮੈਂ ਇਹ ਕਹਿਣਾ ਚਾਹੂੰਗਾ ਜੀ, ਤੁਸੀਂ ਪਹਿਲਾਂ ਮਾਰਕੀਟ ਦੇ ਵਿੱਚ ਰੇਟ ਪਤਾ ਕਰੋ ਕਿ ਸਾਡੀ ਫੈਸਿਲਿਟੀਆਂ ਮੈਂ ਜਿਹੜੀ ਕਹਿ ਰਿਹਾ ਕਿ ਉਹ ਸਾਰੀਆਂ ਪਹਿਲਾਂ ਮਿਲਾਓ ਤੁਸੀਂ, ਕਿ ਅੰਬੈਸੀ ਫੀਸ ਏਜੰਟ ਖੁਦ ਭਰ ਰਿਹਾ, ਠੀਕ ਹੈ ਜੀ, ਆਫਰ ਲੈਟਰ ਫੀਸ ਖੁਦ ਭਰ ਰਿਹਾ, ਤੁਹਾਡੀ ਕਾਲਜ ਦੀ ਫੀਸ ਸਾਰੀ ਦੀ ਸਾਰੀ ਖੁਦ ਏਜੰਟ ਭਰ ਰਿਹਾ, ਉਹ ਤੋਂ ਬਾਅਦ ਟਿਕਟ ਆਪ ਦੇ ਰਿਹਾ ਏਜੰਟ, ਏਅਰਪੋਰਟ ਪਿਕਅਪ ਹੋ ਰਹੀ ਹੈ, ਮੈਟਰੋ ਕਾਰਡ ਹੋ ਰਿਹਾ ਤੁਹਾਡਾ, ਬੈਂਕ ਅਕਾਊਂਟ ਓਪਨ ਹੋ ਰਿਹਾ, ਇੱਕ ਮਹੀਨੇ ਦੀ ਅਕਮੋਡੇਸ਼ਨ ਹੋ ਰਹੀ ਹੈ, ਠੀਕ ਹੈ ਨਾ।
ਹੂੰ। ਹਾਂ, ਉਹ ਮਿਲਾ ਕੇ। ਹਾਂਜੀ। ਹਾਂ। ਹਾਂਜੀ। ਠੀਕ ਹੈ। ਹੂੰ। ਹੂੰ। ਹੂੰ।
ਇਹ ਸਾਰੀਆਂ ਚੀਜ਼ਾਂ ਪਹਿਲਾਂ ਤੁਸੀਂ ਦੇਖੋ, ਠੀਕ ਹੈ।
ਓਕੇ।
ਇੱਕ ਤੁਹਾਡਾ ਟੈਸਟ ਹੁੰਦਾ, ਮੈਡੀਕਲ ਟੈਸਟ HIV ਦਾ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਏਜੰਟ ਤੁਹਾਡੇ ਤੋਂ ਪੈਸੇ ਲੈ ਰਿਹਾ, ਕਦੀ ਕਦੀ ਵਿੱਚ ਵਿੱਚ ਪੈਸੇ ਲੈ ਰਿਹਾ ਜਾਂ ਨਹੀਂ ਲੈ ਰਿਹਾ।
ਹਾਂਜੀ। ਹਾਂ।
ਜੇ ਉਹ ਸਾਰੀ ਚੀਜ਼ਾਂ ਇਹ ਦੇ ਰਿਹਾ ਜੀ, 10 ਚੀਜ਼ਾਂ ਹੋ ਗਈਆਂ, 10 ਤੋਂ 12 ਚੀਜ਼ਾਂ ਦੇ ਰਿਹਾ, ਉਸ ਤੋਂ ਬਾਅਦ ਉਹਦਾ ਪੈਕੇਜ ਦੇਖੋ ਕਿੰਨੇ ਦਾ ਜਾ ਰਿਹਾ।
ਹਾਂਜੀ। ਓਕੇ।
ਜਾਂ ਤਾਂ ਉਹਦਾ ਪੈਕੇਜ ਆਊਗਾ 6 ਲੱਖ, 5 ਲੱਖ, 4 ਲੱਖ, ਇਹ ਤੋਂ ਉੱਤੇ ਉੱਤੇ ਜਾਊਗਾ।
ਉਹ ਹੂੰ।
ਠੀਕ ਹੈ ਨਾ? ਤੁਸੀਂ ਸਾਡੇ ਨਾਲ ਸੰਪਰਕ ਕਰੋਗੇ, ਤੁਹਾਨੂੰ ਇਹ ਤੋਂ ਵੀ ਘੱਟ ਹੋਊਗਾ।
ਇਹ ਤੋਂ ਵੀ ਘੱਟ ਹੈ।
ਤੇ ਸਾਰੀ ਸਰਵਿਸ ਜਿਹੜੀ ਮੈਂ ਤੁਹਾਨੂੰ ਕਿਹਾ ਜੀ, ਠੀਕ ਹੈ ਨਾ, ਆਪਣੀ ਇਹ ਵੀਡੀਓ ਸੇਵ ਕਰ ਲੈਣ, ਇਹ ਸਾਰੀ ਸਰਵਿਸਾਂ ਉਹਨਾਂ ਨੂੰ ਮਿਲਣਗੀਆਂ।
ਓਕੇ।
A to Z।
ਲੈ ਬਾਈ।
ਵੀਜ਼ੇ ਤੋਂ ਬਾਅਦ ਆਪਾਂ ਪੇਮੈਂਟ ਲਵਾਂਗੇ, ਐਡਵਾਂਸ ਕੁਝ ਨਹੀਂ ਲੈਂਦੇ।
ਠੀਕ ਹੈ।
ਇੱਥੋਂ ਤੱਕ ਕਿ ਜੇ ਬੱਚੇ ਦਾ ਕੋਈ ਪੰਜਾਬ ਦੇ ਵਿੱਚ ਗੇੜਾ ਵੀ ਅਸੀਂ ਇੱਕ ਅੱਧਾ ਮਰਵਾ ਦਿੰਦੇ ਹਾਂ ਕਿ ਹਾਂ ਬਈ ਇੱਥੇ ਆ ਜਾਓ, ਤਾਂ ਉਹਨੂੰ ਬੱਸ ਦਾ ਕਿਰਾਇਆ ਪਲੱਸ ਰੋਟੀ ਦਾ, ਖਾਣ ਪੀਣ ਦਾ ਖਰਚਾ ਵੀ ਅਸੀਂ ਦੇਵਾਂਗੇ।
ਆਪਾਂ ਕਰਕੇ ਦੇਵਾਂਗੇ।
ਹਾਂਜੀ।
ਲੈ ਬਾਈ, ਅੱਜ ਇੱਕ ਇਹਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ, ਮੰਨ ਕੇ ਚੱਲੋ ਵੀ ਮਹੀਨਾ, 2 ਮਹੀਨਾ, 3 ਮਹੀਨੇ?
ਮੈਂ ਜੀ ਟੋਟਲ 45 ਦਿਨ ਲਾਉਂਗਾ ਜੀ, ਠੀਕ ਹੈ ਜੀ। 45 ਤੋਂ 50 ਦਿਨ ਦੇ ਵਿੱਚ ਵਿੱਚ ਬੱਚੇ ਦੇ ਹੱਥ ਦੇ ਵਿੱਚ ਵੀਜ਼ਾ ਹੋਊ।
ਆਪਾਂ 2 ਦਿਨ, 2 ਮਹੀਨੇ ਕਹਿ ਦਿੰਦੇ ਹਾਂ, 60 ਕੁ ਦਿਨ ਹੋ ਗਏ ਜੀ, ਹਨਾ?
2 ਮਹੀਨੇ ਕਹਿ ਕੇ ਜੀ, 60 ਕੁ ਦਿਨ। ਹਾਂਜੀ
60 ਕੁ ਦਿਨਾਂ ਦੇ ਵਿੱਚ ਆਪਾਂ ਅਗਲੇ ਦਾ ਕੰਮ ਕਰਾ ਦਾਂਗੇ, ਹਨਾ?
ਹਾਂਜੀ ਹਾਂਜੀ
ਖਰਚਾ ਵੀ ਘੱਟ ਹੈ ਤੇ ਬੰਦਾ ਸ਼ੋਰ ਵੀ ਹੈ, ਪੜ੍ਹਾਈ ਦੇ ਨਾਲ ਨਾਲ ਚੰਗਾ ਕਮਾਈ ਵੀ ਕਰ ਲਊਗਾ ਉੱਥੇ ਜਾ ਕੇ, ਹਨਾ ਜੀ?
ਹਾਂਜੀ ਹਾਂਜੀ, ਵਧੀਆ ਕਮਾਈ ਵੀ ਕਰੂਗਾ ਜੀ।
ਸਕਰੀਨ 'ਤੇ ਭਰਾ ਦਾ ਨੰਬਰ ਵੀ ਚੱਲ ਰਿਹਾ ਹੈਗਾ, ਐਡਰੈਸ ਵੀ ਚੱਲ ਰਿਹਾ, ਦੋਨੋਂ ਚੱਲ ਰਹੇ ਨੇਗੇ। ਕਈ ਵਾਰ ਵੀਰੇ ਆਪਣੇ ਚਲੋ ਹੁਣ ਡਾਊਟ ਨਹੀਂ ਕਲੀਅਰ ਹੋਏ, ਹਨਾ, ਕਈ ਵਾਰ ਭਰਾ ਦੇ ਮਨ ਦੇ ਵਿੱਚ ਹੁੰਦੇ ਨੇ ਯਾਰ ਵੀ ਆਹ ਵੀ ਪੁੱਛ ਲਿਆ, ਇਹ ਵੀ ਪੁੱਛ ਲਈਏ, ਕਿਉਂਕਿ ਮੈਂ ਰਸ਼ੀਆ ਗਿਆ ਨਹੀਂ, ਮਤਲਬ ਸ਼ਾਇਦ ਤੁਸੀਂ ਇੱਕ ਅੱਧਾ ਗੇੜਾ ਮਾਰ ਲਿਆ ਹੋਊਗਾ, ਤੁਹਾਨੂੰ ਜ਼ਿਆਦਾ ਨੌਲੇਜ ਹੈ ਨਾ।
ਹੂੰ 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 ਹਾਂਜੀ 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 ਹਾਂਜੀ
ਜਾਂ ਜਿਹੜੇ ਜਾਣਾ ਚਾਹੁੰਦੇ ਨੇ ਉਹ ਫੁੱਲ ਡਿਟੇਲ ਕੱਢਦੇ ਹੁੰਦੇ ਨੇ, ਕਿਤੋਂ ਵੀ ਲਾ ਲਓ ਸੋਸ਼ਲ ਮੀਡੀਆ 'ਤੇ, ਗੂਗਲ 'ਤੇ ਨਾ, ਵੀ ਉੱਥੇ ਕੀ ਕੁਛ ਹੈ, ਕੀ ਕੁਛ ਹੈ।
ਹਾਂਜੀ। ਹੂੰ ਹੂੰ ਹੂੰ।
ਪ੍ਰੋਪਰ ਐਡਮਿਸ਼ਨ ਆਪਣੀ ਚੰਗੇ ਥਾਂ ਵੀ ਹੋਊ ਯੂਨੀਵਰਸਿਟੀ ਵੀ,
ਦੇਖੋ ਜੀ, ਜਿਹੜੀ ਯੂਨੀਵਰਸਿਟੀ ਹੈਗੀ ਆ, ਸਭ ਤੋਂ ਪਹਿਲਾਂ ਸਾਡੇ ਲਵੇ ਯੂਨੀਵਰਸਿਟੀ ਹੈਗੀ ਇੰਟਰਨੈਸ਼ਨਲ ਲੈਵਲ ਦੀ, ਠੀਕ ਹੈ ਜੀ।
ਸਭ ਤੋਂ ਵਧੀਆ ਗੱਲ ਹੈ।
ਬ੍ਰਾਂਚ ਉਹਨਾਂ ਦੀ ਦੁਬਈ 'ਚ ਵੀ ਹੈਗੀ ਆ, ਮਲੇਸ਼ੀਆ 'ਚ ਵੀ ਹੈਗੀ ਆ, ਰਸ਼ੀਆ 'ਚ ਵੀ ਹੈਗੀ ਆ ਜੀ।
ਹਾਂ,
ਅਸੀਂ ਕੋਈ ਵੀ ਉੱਥੇ ਬਲੈਕ ਲਿਸਟਡ ਕਾਲਜ ਜਾਂ ਯੂਨੀਵਰਸਿਟੀ ਨਹੀਂ ਚੱਕਦੇ।
ਸਭ ਤੋਂ ਵੱਡਾ ਫਰੋਡ ਚੱਲ ਰਿਹਾ ਵੀਰੇ, ਮੈਂ ਤੁਹਾਨੂੰ ਦੱਸ ਵੀ ਦਿੰਦਾ, ਸ਼ਾਇਦ ਤੁਹਾਨੂੰ ਨੌਲੇਜ ਵੀ ਹੈ, ਚਲੋ ਹੈਗੀ ਆ, ਆਪਣਾ ਸਵਾਲ ਹੈ। ਉਹ ਕੀ ਕਰਦੇ ਨੇ, ਪ੍ਰਾਈਵੇਟ ਕਾਲਜ ਉਹਨਾਂ ਕੋਲ ਹੁੰਦੇ ਆ, ਉਹਨਾਂ ਗੱਲਬਾਤ ਕਰਕੇ ਵੀਜ਼ਾ ਲੈ ਲਿਆ, ਉਦੋਂ ਬਾਅਦ ਬਾਅਦ 'ਚ ਪਤਾ ਲੱਗਦਾ ਇਹ ਤਾਂ ਵੈਲਿਡ ਹੀ ਨਹੀਂ ਹੈਗੇ।
ਹੂੰ ਹੂੰ ਹਾਂ, ਬਲੈਕ ਲਿਸਟਡ ਯੂਨੀਵਰਸਿਟੀ ਕਾਲਜਿਸ ਨਹੀਂ ਹੋਣਗੇ।
ਹਾਂ,
ਤੇ ਸਭ ਤੋਂ ਮੇਨ ਪੁਆਇੰਟ, ਐਡਮਿਸ਼ਨ ਉੱਥੇ ਕਰਾਵਾਂਗੇ ਜਿਹੜੀ ਰਸ਼ੀਆ ਦੀ ਰਾਜਧਾਨੀ ਆ ਮਾਸਕੋ ਦੇ ਵਿੱਚ।
ਓਕੇ।
ਹੋਰ ਵੀ ਹੈਗੇ ਨੇ ਕਾਲਜਿਸ, ਅਦਰ ਸਟੇਟਸ ਹੈਗੀਆਂ ਨੇ ਉੱਥੇ, ਕਿ ਉੱਥੇ ਦੂਰ ਦੂਰ ਐਡਮਿਸ਼ਨਾਂ ਕਰਾ ਦਿੰਦੇ ਨੇ, ਉੱਥੇ ਫਿਰ ਬੱਚੇ ਨੂੰ ਕੰਮ ਨਹੀਂ ਮਿਲਦਾ, ਠੀਕ ਹੈ ਨਾ।
ਹੂੰ। ਕੰਮ ਨਹੀਂ ਮਿਲਦਾ।
ਆਪਾਂ ਮਾਸਕੋ ਦੇ ਵਿੱਚ ਕਰਾਵਾਂਗੇ ਤੇ ਇਹ ਸਾਰੀ ਫੈਸਿਲਿਟੀਆਂ ਮਾਸਕੋ ਦੇ ਵਿੱਚ ਹੀ ਮਿਲਣਗੀਆਂ, ਠੀਕ ਹੈ ਜੀ।
ਠੀਕ ਹੈ।
ਆਪਾਂ ਬੱਚੇ ਨੂੰ ਦੂਰ ਭੇਜ ਦਿੰਦੇ ਹਾਂ, ਉੱਥੇ ਕੋਈ ਫੈਸਿਲਿਟੀ ਨਹੀਂ ਮਿਲਣੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਮਤਲਬ ਪ੍ਰੋਪਰ ਆਪਾਂ ਅਗਲੇ ਦੀ ਤਸੱਲੀ ਕਰਾਵਾਂਗੇ।
ਪੂਰੀ ਪ੍ਰੋਪਰ ਤਸੱਲੀ ਜੀ।
ਇੱਕ ਕਿਹੜੇ ਕਿਹੜੇ ਦਿਨ ਆਪਾਂ ਮਤਲਬ ਬੰਦਾ ਆਪਣਾ ਆ ਕੇ ਕੰਟੈਕਟ ਕਰ ਸਕਦਾ ਹੈਗਾ, ਕਿੰਨੇ ਤੋਂ ਕਿੰਨੇ, ਕਿਹੜੇ ਕਿਹੜੇ ਦਿਨ?
ਆਪਾਂ ਆਫਿਸ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਓਪਨ ਹੁੰਦਾ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਜੀ।
ਹਾਂਜੀ। ਓਕੇ ਬਾਈ, ਬਾਕੀ ਇਹਨਾਂ ਦਾ ਕੰਟੈਕਟ ਨੰਬਰ, ਐਡਰੈਸ, ਬਾਕੀ ਤੁਹਾਨੂੰ ਦਿਨ ਵੀ ਦੱਸਤੇ, ਟਾਈਮਿੰਗ ਵੀ ਦੱਸਤੀ, ਵਿਜ਼ਿਟ ਕਰ ਲਿਓ। ਸੰਗਰੂਰ ਦੇ ਵਿੱਚ ਪੈਂਦਾ BMS Overseas, Bagguana gate ਨੇੜੇ ਪੈਂਦਾ ਨਾ, police line ਦੇ ਕੋਲ ਹੀ ਪੈਂਦਾ ਹਨਾ।
Bagguana gate, office number 10, near police line. ਹਾਂਜੀ ਹਾਂਜੀ।
ਬਾਕੀ ਭਰਾ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬੇਫਿਕਰ ਹੋ ਕੇ ਤੁਸੀਂ ਕੋਈ ਵੀ ਗੱਲਬਾਤ ਕਰਨੀ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਕਰ ਸਕਦੇ ਹੋਗੇ। ਤੁਹਾਡੇ ਮਨ ਦੇ ਵਿੱਚ ਹੋਰ ਵੀ ਬਹੁਤ ਸਾਰੇ ਸਵਾਲ ਹੋਣੇ, ਅਸੀਂ ਜਿੰਨੇ ਕੁ ਕਲੀਅਰ ਕਰ ਸਕੇ ਵੀਰੇ ਕਰ ਦਿੱਤੇ। ਬਾਕੀ ਤੁਸੀਂ ਕੋਈ ਵੀ ਗੱਲ ਕਰਨੀ ਬੇਫਿਕਰ ਹੋ ਕੇ ਦਿੱਤੇ ਨੰਬਰ ਤੇ ਕੰਟੈਕਟ ਕਰ ਲਿਓ। ਆਹ ਵੀਡੀਓ ਆਪਣੇ ਉਹ ਭਰਾ ਨੂੰ ਜ਼ਰੂਰ ਸ਼ੇਅਰ ਕਰੋ। ਬਾਈ ਮੈਂ ਕਹਿੰਦਾ 20-25 ਲੱਖ ਲਾਉਣ ਦੀ ਕੋਈ ਲੋੜ ਨਹੀਂ, ਸਿੰਪਲ ਜਿਹਾ ਫੰਡਾ ਦੱਸਾਂ ਮੈਂ ਹਨਾ।
20-25 ਲੱਖ ਮੈਂ ਜੀ ਕੋਈ ਲੋੜ ਨਹੀਂ ਹੈਗੀ। ਜਿਹੜੇ ਬੱਚੇ ਦਾ ਬਜਟ ਨਹੀਂ ਹੈਗਾ, ਕਈ ਬੱਚੇ ਕਹਿੰਦੇ ਨੇ ਅਸੀਂ ਯੂਰਪ ਜਾਣਾ, ਠੀਕ ਹੈ ਜੀ, ਉਰੋਂ ਦੀ 10-10 12-12 ਲੱਖ ਰੁਪਏ ਲੱਗਦਾ।
ਹਾਂ ਹਾਂ
ਮੈਂ ਕਹਿੰਦਾ ਜੀ ਯੂਰਪ ਦੀ ਜਗ੍ਹਾ ਤੁਸੀਂ ਰਸ਼ੀਆ ਜਾਓ, ਇੱਕ ਤਾਂ ਇਨਕਮ ਸੋਰਸ ਬਰਾਬਰ ਹੈ, 70-80 ਹਜ਼ਾਰ ਰੁਪਏ, ਨਾਲੇ ਰਸ਼ੀਆ ਤੋਂ ਹਰ ਕੰਟਰੀ ਦੇ ਵਿੱਚ ਮੂਵ ਹੋਣਾ ਆਸਾਨ ਹੈ।
ਹੂੰ ਹਾਂ ਠੀਕ ਹੈ। ਬਾਕੀ ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਨਾ, ਜੋ ਬਹਿ ਕੇ ਆਪਾਂ ਗੱਲਬਾਤ ਕਰ ਲਾਂਗੇ ਆਰਾਮ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਜਿੰਨੇ ਭਰਾ ਇੰਟਰਸਟਡ ਨੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਯਾਰ, ਆਪਣੇ ਉਹ ਭਰਾ ਤੱਕ ਪਹੁੰਚ ਜੇ।
ਜਿਨ੍ਹਾਂ ਦੇ ਘਰੇ ਦੋ ਹੈਗੇ ਨੇ ਨਾ ਜਵਾਕ, ਇੱਕ ਨੂੰ ਛੋਟੀ ਮੋਟੀ ਕੰਟਰੀ ਉਰਾਂ ਪਰਾਂ ਕਰ ਦਿਆ ਕਰੋ, ਮੇਰੀ ਪਰਸਨਲ ਸਲਾਹ ਹੈ, ਅੱਗੇ ਪੀੜ੍ਹੀਆਂ ਸੁੱਖ ਰਹਿਣਗੀਆਂ ਨਾ।
ਹਾਂਜੀ ਹਾਂਜੀ
ਸਿੱਧੀ ਜੀ ਗੱਲ ਹੈ, ਨਹੀਂ ਲੋਕ ਕਹੀ ਜਾਂਦੇ ਨੇ ਕਿ ਯਾਰ ਬਾਹਰ ਨੂੰ ਬਾਹਰ ਨੂੰ ਜਾਈ ਜਾਂਦੇ ਨੇ, ਤੇ ਇਹਦੇ ਪਿੱਛੇ ਹੀ ਬਹੁਤ ਵੱਡਾ ਕਾਰਨ ਹੈ ਮਿੱਤਰੋ। ਤੇ ਜਿੰਨੇ ਭਰਾ ਦੇਖਣੇ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜੀ ਵੀਡੀਓ ਦੇਖਣ ਦੇ ਲਈ।